ਹਾਂ ਬਾਈ, ਅੱਜ ਕੀ ਦਿਖਾਓਗੇ ਅੱਜ ਸਾਨੂੰ ਫਿਰ ਇੱਧਰੋਂ?
ਠੀਕ ਹੋ ਬਾਲੀ ਬਾਈ?
ਹਾਂ, ਵਧੀਆ ਵਧੀਆ।
Always motivational. ਆਪਾਂ ਕੀ ਦਿਖਾਉਣ ਵਾਲਾ ਬਾਈ, ਸਾਰੇ ਭਰਾ, ਸਾਰੀ ਦੁਨੀਆ ਬਹੁਤ ਸਿਆਣੀ ਆ। ਇਹਦੇ ਤੇ ਮਾਰੋ ਨਿਗਾਹ। ਇਹ ਕੀ ਆ ਬਾਈ?
ਛੋਲੂਆ, ਛੋਲੂਆ।
ਹਾਂ, ਛੋਲੂਆ, ਛੋਲੇ।
ਛੋਲੇ।
ਇਹ ਆ ਬਾਈ ਛੋਲੂਆ। ਹੁਣ ਇਹਦੀ ਸਿਫਤ ਮੈਂ ਕਿਹੜੇ ਸ਼ਬਦਾਂ 'ਚ ਕਰਾਂ? ਜਿੰਨੀ ਇਹਦੀ ਸਿਫਤ ਕੀਤੀ ਜਾਵੇ ਓਨੀ ਥੋੜੀ ਆ। ਐਕਸਰਸਾਈਜ਼ ਲਾਉਣ ਤੋਂ ਪਹਿਲਾਂ ਇਹਦਾ ਪਾਣੀ ਪ੍ਰੀ Workout ਦਾ ਕੰਮ ਕਰਦਾ। ਛੋਲੇ ਆ ਜਿਹੜੇ ਫਾਈਬਰ, ਪ੍ਰੋਟੀਨ ਤੇ ਕਾਰਬੋਹਾਈਡਰੇਟ ਦਾ ਵੀ ਸੋਰਸ ਹੈਗਾ।
ਹਾਂ, ਵਧੀਆ ਸੋਰਸ ਆ।
ਵਧੀਆ ਸੋਰਸ ਆ। ਕਹਿਣ ਦਾ ਮਤਲਬ ਫੁੱਲ ਤਗੜੀ ਚੀਜ਼ ਆ ਯਾਰ ਇਹ। ਅਸੀਂ ਤਾਂ ਚਲੋ ਆਪਦੇ ਜੋਗੀ ਜਿੰਨੀ ਜਗ੍ਹਾ, ਮੈਂ ਸਾਰਿਆਂ ਨੂੰ ਕਹੂੰਗਾ ਜਿੱਥੇ ਜਗ੍ਹਾ ਮਿਲਦੀ ਹੈ ਇਹੋ ਜਿਹੀਆਂ ਚੀਜ਼ਾਂ ਲਾਓ ਘਰੇ ਵੀ ਆਪਦੇ।
ਆਪਦੀਆਂ ਬੀਜ ਕੇ ਖਾਓ।
ਬੀਜ ਕੇ ਆਪਦੀਆਂ ਤਾਜ਼ੀਆਂ ਖਾਓ। ਜਿਉਂਦੀ ਚੀਜ਼ ਹੀ ਤੁਹਾਨੂੰ ਜਿਉਂਦਾ ਰੱਖੂਗੀ। ਮਰੀ ਹੋਈ ਚੀਜ਼ ਆ ਜਿਹੜੀ, ਉਹਨੇ ਤੁਹਾਨੂੰ ਕਦੇ ਜਿਉਂਦਾ ਨਹੀਂ ਕਰਨਾ, ਸਮਝਦੇ ਹੋ ਨਾ?
ਸਹੀ ਗੱਲ ਹੈ।
ਤਾਂ ਛੋਲੇ ਇਹਦਾ ਵੱਧ ਤੋਂ ਵੱਧ ਵਰਤੋਂ ਕਰੋ, ਜਿਹੜੇ ਭਰਾ ਮਿਹਨਤ ਕਰਦੇ ਆ ਜਾਂ ਮਿਹਨਤ ਨਹੀਂ ਵੀ ਕਰਦੇ। ਗੁੱਡ ਲੱਕ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। Thank you so much.